ਯਾਤਰਾ ਨਿਕਲਦੀ ਪਈ ਹੈ, ਕਿਸ ਤਰ੍ਹਾਂ ਸਵਾਗਤ ਕਰ ਰਹੇ ਹੋ, ਕਿਹੜਾ ਸਟਾਲ ਲਾਇਆ ਔਰ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਨ ਨੂੰ ਲੈ ਕੇ? ਇਸ ਦਿਨ ਦੀ ਇੰਤਜ਼ਾਰ ਜਿਹੜਾ ਲਗਾਤਾਰ ਜਿਹੜੇ ਭਗਤ ਹੈ ਉਹ ਹਮੇਸ਼ਾ ਕਰਦੇ ਰਹਿੰਦੇ ਆ।
ਭਗਵਾਨ ਜਗਨਨਾਥ ਜੀ ਦੀ ਰਥ ਯਾਤਰਾ ਦਾ ਸਵਾਗਤ ਕਰਦੇ ਹਾਂ ਤੇ ਸਾਰੀ ਜਨਤਾ ਉਸ ਦਾ ਇੰਤਜ਼ਾਰ ਕਰ ਰਹੀ ਹੈ ਤੇ ਖੁਸ਼ੀਆਂ ਮਾਣ ਰਹੀ ਹੈ। ਜਲਦੀ ਤੋਂ ਜਲਦੀ ਇਹ ਖੁਸ਼ੀਆਂ ਭਰਾ ਦਿਨ ਆਵੇ।
ਜੀ, ਲਗਾਤਾਰ ਦੇਖਦੇ ਪਏ ਹਾਂ ਕਿ ਭਗਵਾਨ ਜੀ ਦੇ ਦਰਸ਼ਨ ਕਰਨ ਵਾਸਤੇ ਹਰੇਕ ਅੱਖਾਂ ਨਮ ਰਹਿੰਦੀਆਂ ਨੇ, ਹਮੇਸ਼ਾ ਹੀ ਤਰਸਦੀਆਂ ਰਹਿੰਦੀਆਂ ਨੇ।
ਹਰ ਸਾਲ ਦੀ ਤਰ੍ਹਾਂ ਇਹ ਨਜ਼ਾਰਾ ਵੇਖਣ ਵਾਲਾ ਹੈ।
ਲੱਗਦਾ ਵਿਆਹ ਵਰਗਾ ਮਾਹੌਲ ਬਣ ਜਾਂਦਾ।
ਦੁਲਹਨ ਦੀ ਤਰ੍ਹਾਂ ਸਜਿਆ ਹੈ ਬਾਜ਼ਾਰ, ਸਾਰੀ ਜਨਤਾ ਦੇਖ ਕੇ ਖੁਸ਼ੀਆਂ ਦੇ ਖੇੜੇ ਕਰ ਰਹੀ ਹੈ। ਜੈ ਹਿੰਦ।
ਇੱਧਰ ਆ ਜਾਓ।
ਜੀ, ਅੱਜ ਜਗਨਨਾਥ ਜੀ ਦੀ ਜਿਹੜੀ ਯਾਤਰਾ ਨਿਕਲਦੀ ਪਈ ਹੈ, ਤੁਸੀਂ ਸਵਾਗਤ ਕਰ ਰਹੇ ਹੋ ਔਰ ਕੀ ਕੀ ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ?
ਅਸੀਂ ਅੱਜ ਦੇ ਦਿਨ ਨੂੰ, ਜਗਨਨਾਥ ਯਾਤਰਾ ਨੂੰ ਕੱਲ੍ਹ ਤੋਂ ਉਡੀਕਣਾ ਸ਼ੁਰੂ ਕਰ ਦੇਣਾ। ਕੱਲ੍ਹ ਸਵੇਰ ਚੜ੍ਹਨੀ ਹੈ। ਅਸੀਂ ਜਗਨਨਾਥ ਰਥ ਯਾਤਰਾ ਨੂੰ ਅਗਲੇ ਮਹੀਨੇ ਦੀ ਅਸ਼ਾੜ ਮਾਸ ਦੀ ਤ੍ਰਿਤੀਆ ਨੂੰ ਉਡੀਕਣਾ ਸ਼ੁਰੂ ਕਰ ਦਿੰਦੇ ਆ ਕਿ ਜਗਨਨਾਥ ਯਾਤਰਾ ਆ ਰਹੀ ਹੈ। ਇਸ ਤੋਂ ਪਹਿਲਾਂ ਅਸੀਂ 21 ਜੂਨ ਨੂੰ ਭਵਿਆ ਵਿਸ਼ਾਲ ਰਥ ਯਾਤਰਾ ਸ਼ਿਮਲਾਪੁਰੀ ਈਸ਼ਰ ਨਗਰ ਚ ਕਰ ਚੁੱਕੇ ਹਾਂ ਭਗਵਾਨ ਜਗਨਨਾਥ ਮਹਾਮਹੋਤਸਵ ਕਮੇਟੀ ਵੱਲੋਂ। ਮੇਰੇ ਅਧਿਅਕਸ਼ ਅਤੁਲ ਗੋਇਲ ਜੀ ਨਾਲ ਨੇ, ਮਹਾਮੰਤਰੀ ਨਾਲ ਨੇ, ਉਧਰ ਸਾਰੇ ਮੇਰੀ ਫੈਮਿਲੀ ਹੈ, ਸਾਰੇ ਨਾਲ ਨੇ। ਅਸੀਂ ਇੱਕ ਵਿਸ਼ਾਲ ਰਥ ਯਾਤਰਾ ਕਰ ਚੁੱਕੇ ਹਾਂ ਔਰ ਅੱਜ ਦੀ ਜਿਹੜੀ ਵੀ ਇੱਕ ਮੇਨ ਰਥ ਯਾਤਰਾ ਹੈ, ਅਸੀਂ ਇਸ ਦੇ ਸਵਾਗਤ ਵਾਸਤੇ ਚਨੇ ਚਾਵਲ, ਕੜ੍ਹੀ ਚਾਵਲ, ਬ੍ਰੈਡ ਟੋਸਟ, ਕੁਲਚਾ, ਪੈਟੀਜ਼, ਸੈਂਡਵਿਚ, ਪੇਸਟਰੀਜ਼, ਕੁਲਫੀਆਂ, ਮਤਲਬ ਅਸੀਂ ਲਗਭਗ 21 ਤਰ੍ਹਾਂ ਦੇ ਅਸੀਂ ਭੋਗ ਰੱਖੇ ਆ ਇੱਥੇ ਅੱਜ ਉਹਨਾਂ ਜਗਨਨਾਥ ਜੀ ਨੂੰ ਭੋਗ ਲਗਾਉਣ ਲਈ। ਔਰ ਸਾਡੀ ਸਾਰੀ ਭਗਵਾਨ ਜਗਨਨਾਥ ਮਹਾਮਹੋਤਸਵ ਕਮੇਟੀ ਕੱਲ੍ਹ ਸਵੇਰ ਤੋਂ ਅਗਲੀ ਰਥ ਯਾਤਰਾ ਨੂੰ ਉਡੀਕਣ ਲੱਗ ਜਾਂਦੀ ਹੈ। ਜੈ ਜਗਨਨਾਥ।
ਜੈ ਜਗਨਨਾਥ ਜੀ ਦੇ, ਭਗਵਾਨ ਜਗਨਨਾਥ ਜੀ ਦੇ ਸਵਾਗਤ ਵਾਸਤੇ ਲਗਾਤਾਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤੇ ਗਏ ਕਿ ਪੂਰੇ ਸਾਲ ਜਿਹੜਾ ਇੰਤਜ਼ਾਰ ਕਰਦੇ ਹੋ, ਅੱਜ ਉਹ ਦਿਨ ਜਿਹੜਾ ਹੈਗਾ?
ਦੇਖੋ, ਇਹ ਨਾ ਸਾਡਾ ਸੁਭਾਗਿਆ ਹੈ ਕਿ ਜਗਨਨਾਥ ਜੀ ਸਾਲ 'ਚ ਇੱਕ ਵਾਰੀ ਸਾਨੂੰ ਦਰਸ਼ਨ ਦੇਣ ਲਈ ਆਪ ਸੜਕਾਂ ਤੇ ਚੱਲ ਕੇ ਆਉਂਦੇ ਆ ਤੇ ਆਪਣਾ ਆਸ਼ੀਰਵਾਦ ਦੇਣ ਦੇ ਲਈ, ਤੇ ਸਭ ਨੂੰ ਇੰਤਜ਼ਾਰ ਹੁੰਦਾ ਵਾ, ਅੱਜ ਉਹ ਇੰਤਜ਼ਾਰ ਪੂਰਾ ਹੁੰਦਾ ਹੈ। ਤਾਂ ਅਸੀਂ ਉਹਨਾਂ ਲਈ ਆਪਣਾ ਵੱਧ ਤੋਂ ਵੱਧ ਸੇਵਾ ਕਰਨ ਦਾ ਸੰਕਲਪ ਜਿਹੜਾ ਲਿੱਤਾ ਹੁੰਦਾ, ਪੂਰਾ ਕਰਦੇ ਹਾਂ।
ਪੂਰਾ ਵਿਆਹ ਵਰਗਾ ਮਾਹੌਲ ਹੈ, ਉਦਾਂ ਹੀ ਪਗੜੀ ਸਜਾਈ ਹੈ, ਲੱਗ ਰਿਹਾ ਕਿ ਅੱਜ ਮਿਲਣੀ ਦਾ ਦਿਨ ਹੈਗਾ।
ਬਿਲਕੁਲ ਠੀਕ ਹੈ, ਅੱਜ ਭਗਵਾਨ ਨਾਲ ਮਿਲਣੀ ਹੀ ਹੈ ਸਾਡੀ, ਉਹ ਅਸੀਂ ਜ਼ਰੂਰ ਕਰਕੇ ਰਵਾਂਗੇ।
ਤੇ ਲੱਗ ਰਿਹਾ ਕਿ ਭਗਤਾਂ ਨੂੰ ਕਿੱਦਾਂ ਪ੍ਰਸ਼ਾਦ ਦਿੱਤਾ ਜਾ ਰਿਹਾ, ਕਿਹੜਾ?
ਪ੍ਰਸ਼ਾਦ 'ਚ ਕੁਲਚੇ, ਚਨੇ, ਪਾਣੀ, ਪੈਪਸੀ, ਜੀਰਾ ਵਗੈਰਾ ਸਾਰਾ ਇੰਤਜ਼ਾਮ ਕੀਤਾ ਗਿਆ, ਗਰਮੀ ਦਾ ਮੌਸਮ ਹੈ, ਮੌਸਮ ਦੇਖਦੇ ਹੋਏ। ਹਾਂਜੀ।
ਰਹੇ ਹੋ ਭਗਵਾਨ ਜਗਨਨਾਥ ਜੀ ਦੇ ਜਿਹੜਾ ਰਥ ਯਾਤਰਾ ਨੂੰ ਲੈ ਕੇ, ਲਗਾਤਾਰ ਭਵਯ ਰਥ ਯਾਤਰਾ ਨੂੰ ਲੈ ਕੇ ਪੂਰਾ ਸਾਲ ਇੰਤਜ਼ਾਰ ਕਰਦੇ ਹੋ, ਅੱਜ ਕਿਸ ਤਰ੍ਹਾਂ ਉਹਨਾਂ ਦਾ ਅੱਜ ਇੱਥੇ ਫੁੱਲਾਂ ਨਾਲ ਸਵਾਗਤ ਕੀਤਾ ਗਿਆ?
ਜੈ ਜਗਨਨਾਥ ਜੀ, ਜੈ ਸੁਭੱਦਰਾ ਰਾਣੀ ਦੀ, ਜੈ ਬਲਦੇਵ ਮਹਾਰਾਜ ਜੀ ਦੀ, ਜੈ ਜੈ ਜਗਨਨਾਥ ਭਗਵਾਨ ਕੀ ਜੈ। आज पूरा Ludhiana मीन्स जगन्नाथ भगवान की सेवा में लगा हुआ हैगा और बहुत लोग बड़े उत्सुक थे हैगा साल बाद भगवान जगन्नाथ जी की कृपा पाने के लिए। आज भगवान जगन्नाथ साक्षात रूप में हमारे बीच आ रहे हैं और सब भक्तों पे कृपा प्राप्त कर रहे हैं। जय जगन्नाथ जी।
क्या नाम है और क्या कहना चाहेंगे आज इसके?
मैं स्पेशली अमृतसर से आई हूँ इस पर्टिकुलर इवेंट के लिए। ये शर्मा परिवार ने जो इतना सुंदर अरेंजमेंट किया है, हमने यहाँ पर जितने भी भगत आएंगे उनके लिए बहुत सारे चीज़ों का प्रबंध कर रखा है और हम बहुत उत्सुकता से वेट कर रहे हैं कि आए जगन्नाथ जी आए और हम उनका स्वागत करें।
जय जगन्नाथ।
ਅੰਮ੍ਰਿਤਸਰ ਤੋਂ ਤੁਸੀਂ ਇੱਥੇ ਪਹੁੰਚੇ ਲਗਾਤਾਰ।
जय जगन्नाथ। मैं Ludhiana की हूँ, मैं शर्मा परिवार की हूँ और हम जगन्नाथ जी के स्वागत के लिए सब फैमिली मेंबर्स खड़े हुए हैं कि जगन्नाथ जी हमारे पे आशीर्वाद बनाए रखें।
किस तरह लग रहा है आज के दिन के लेके? लगातार एक साल पूरा इंतजार करना पड़ता है, आज वो दिन आ गया और घड़ी आई है, किस तरह देखते हैं आज?
ਅੱਜ ਅਸੀਂ ਬਹੁਤ ਖੁਸ਼ ਹਾਂ, ਸਾਰੇ ਸਟਾਲ ਲਗਾ ਕੇ ਸ਼ਰਮਾ ਪਰਿਵਾਰ ਵੱਲੋਂ ਇਹ ਸਟਾਲ ਲਗਾਇਆ ਗਿਆ ਹੈ। ਜਗਨਨਾਥ ਜੀ ਦੀ ਅਸੀਂ ਸਵਾਗਤ ਲਈ ਇੱਥੇ ਹਰ ਟਾਈਮ ਖੜੇ ਹੋਏ ਹਾਂ ਔਰ ਅੱਜ ਬਹੁਤ ਬਹੁਤ ਭਾਗਾਂ ਭਰਾ ਦਿਨ ਹੈ ਲੁਧਿਆਣਾ ਲਈ ਵੀ ਔਰ ਸਪੈਸ਼ਲੀ ਸਾਡੇ ਲਈ ਵੀ, ਕਿਉਂਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਵੀ ਉਹ ਦਰਸ਼ਨ ਦੇਣ ਲਈ ਆਉਂਦੇ ਆ।
ਅੱਜ ਇੱਕ ਵਿਆਹ ਵਰਗਾ ਮਾਹੌਲ ਹੋਇਆ ਸੱਜੇ।
ਹਾਂਜੀ, ਅੱਜ ਮੇਰੀ ਐਨੀਵਰਸਰੀ ਹੈ ਤੇ ਅੱਜ ਉਹਨਾਂ ਨੇ, ਠਾਕੁਰ ਜੀ ਨੇ ਸਾਨੂੰ ਇਹ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ, ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ।
ਦੇ ਦੇ ਕਿ ਅੱਜ ਜਿਸ ਤਰ੍ਹਾਂ ਭਗਵਾਨ ਜੀ ਦਾ ਇੱਕ ਵਿਆਹ ਵਰਗਾ ਮਾਹੌਲ ਜਿਹੜਾ ਉਤਸਵ ਹੈ ਦੇਖਣ ਨੂੰ ਮਿਲ ਰਿਹਾ ਤੇ ਨਾਲ ਹੀ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਕਿ ਘਰ ਦੇ ਵਿੱਚ ਵੀ ਖੁਸ਼ੀਆਂ ਆਈਆਂ ਹੋਈਆਂ।
ਜੈ ਜਗਨਨਾਥ ਭਗਵਾਨ ਦੀ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਾਕਈ ਸਹੀ ਹੈ, ਅੱਜ ਮੇਰੀ ਮੈਰਿਜ ਐਨੀਵਰਸਰੀ ਹੈ, ਪਰ ਅਸੀਂ ਫਿਰ ਵੀ ਠਾਕੁਰ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਦਿਨ ਸਾਨੂੰ ਦਿੱਤਾ ਸੇਵਾ ਕਰਨ ਲਈ। ਅਸੀਂ ਕਹਿੰਦੇ ਹਾਂ, ਜੈ ਜਗਨਨਾਥ ਭਗਵਾਨ, ਜਿੱਦਾਂ ਸਾਰੀ ਦੁਨੀਆ ਤੇ ਕਿਰਪਾ ਬਣਾਏ ਰੱਖਦੇ ਆ, ਸਾਡੇ ਪਰਿਵਾਰ ਤੇ ਸਾਡੇ ਤੇ ਕਿਰਪਾ ਬਣਾਈ ਰੱਖਣ ਤੇ ਅਸੀਂ ਉਹਨਾਂ ਦਾ ਹਮੇਸ਼ਾ ਹੀ ਕੋਈ ਨਾ ਕੋਈ ਕੰਮ ਜਿਹੜਾ ਸਾਨੂੰ ਦਿੱਤਾ ਉਹ ਕਰਦੇ ਰਹੀਏ। ਜੈ ਜਗਨਨਾਥ।
ਸੋਚਿਆ ਸੀਗਾ ਕਿ ਇਦਾਂ ਦਾ ਆਸ਼ੀਰਵਾਦ ਮਿਲੇਗਾ ਅੱਜ ਦੇ ਦਿਨ?
ਸਰ, ਭਗਵਾਨ ਨੇ ਬਹੁਤ ਕੁਝ ਦਿੱਤਾ ਵੈ ਔਰ ਅੱਗੇ ਵੀ ਦਿੰਦਾ ਰਹੇਗਾ ਤੇ ਅਸੀਂ ਸੋਚਦੇ ਕਰਨ ਵਾਲਾ ਉਹ ਹੈ, ਸੋਚਦੇ ਵੀ ਹੈ, ਬਟ ਉਹ ਭਗਵਾਨ ਬਿਨਾਂ ਸੋਚੇ ਵੀ ਕਰੀ ਜਾ ਰਿਹਾ, ਤਾਂ ਸਾਨੂੰ ਬੜੀ ਖੁਸ਼ੀ ਹੈ, ਭਗਵਾਨ ਜੀ ਨੇ ਬਹੁਤ ਕਿਰਪਾ ਹੈ। ਜੈ ਜਗਨਨਾਥ।
ਅੱਜ ਦੇ ਇਸ ਉਤਸਵ ਨੂੰ ਲੈ ਕੇ ਕਿਸ ਤਰ੍ਹਾਂ ਇੱਕ ਸਾਲ ਬਾਅਦ ਪੂਰਾ ਇੰਤਜ਼ਾਰ ਕਰਨਾ ਪੈਂਦਾ ਹੈ?
ਨਹੀਂ, ਪੂਰਾ ਇੰਤਜ਼ਾਰ ਕਰਨਾ ਪੈਂਦਾ ਔਰ ਬੜੀ ਉਤਸੁਕਤਾ ਨਾਲ ਸਾਰੇ ਲੋਕ ਇੰਤਜ਼ਾਰ ਕਰਦੇ ਹੈ। ਅਸੀਂ ਸ਼ਰਮਾ ਫੈਮਿਲੀ ਔਰ ਟੈਕਸੇਸ਼ਨ ਬਾਰ ਐਸੋਸੀਏਸ਼ਨ ਆਈ ਪ੍ਰੈਜ਼ੀਡੈਂਟ ਮੈਂ ਇੱਥੇ ਅਸੀਂ ਇਕੱਠੇ ਹੋਏ ਹਾਂ ਔਰ ਸਾਰੇ ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਇੱਥੇ ਹਿੱਸਾ ਲਓ ਔਰ ਆਪਣੇ ਇਹ ਭਗਵਾਨ ਜਗਨਨਾਥ ਜੀ ਦਾ ਆਸ਼ੀਰਵਾਦ ਲਓ। ਤੇ ਜੋ ਇੰਨੀ ਗਰਮੀ 'ਚ ਵੀ ਤੁਸੀਂ ਦੇਖ ਰਹੇ ਹੋ ਲੋਕ ਕਿਵੇਂ ਸਾਰੇ ਪਹੁੰਚੇ ਹੋਏ ਆ, ਤੁਸੀਂ ਇੰਨੀ ਗਰਮੀ 'ਚ ਲੋਕਾਂ ਦਾ ਉਤਸ਼ਾਹ ਦੇਖੋ ਹੈ ਤੇ ਸਾਰੇ ਇੱਥੇ ਜੈ ਜੈਕਾਰ ਕਰ ਰਹੇ ਆ, ਭਗਵਾਨ ਜਗਨਨਾਥ ਜੀ ਦੀ ਜੈ ਹੋਵੇ।
ਜੈ ਜੀ, ਜੈ ਜਗਨਨਾਥ।
ਤਰ੍ਹਾਂ ਦੀ ਸਵਾਗਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਦਿਓ ਆਪਣੇ ਪਰਿਵਾਰ ਵੱਲੋਂ?
ਪਹਿਲਾਂ ਤਾਂ ਮੈਂ ਸਾਰੇ ਲੁਧਿਆਣੇ ਨੂੰ ਜਗਨਨਾਥ ਯਾਤਰਾ ਵੱਲੋਂ ਵਧਾਈ ਦੇਣਾ ਚਾਹੁੰਦਾ ਹਾਂ। ਜਿੱਦਾਂ ਦਾ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਦਿਨ ਪੂਰਾ ਜਗਨਨਾਥ ਯਾਤਰਾ ਮਨਾਈ ਗਈ ਹੈ, ਮੈਂ ਉਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਅੱਜ ਮੈਂ ਸਾਰਾ ਲੁਧਿਆਣਾ ਜਗਨਨਾਥ ਯਾਤਰਾ ਨਾਲ ਜਗਨਮय ਹੋਇਆ ਹੋਇਆ।
ਤੇ ਲੱਗ ਰਿਹਾ ਹੈ ਭਗਵਾਨ ਜੀ ਦਾ ਪੂਰਾ ਸਾਲ ਇੰਤਜ਼ਾਰ ਹੁੰਦਾ?
ਸਰ, ਪੂਰਾ ਸਾਲ ਕੀ, ਪੂਰੀ ਉਮਰ ਇੰਤਜ਼ਾਰ ਹੈ। ਭਗਵਾਨ ਜੀ ਦਾ ਇੰਤਜ਼ਾਰ ਤਾਂ ਪੂਰੀ ਉਮਰ ਹੈਗਾ।